ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਪੱਤਾ ਲਵੇਟ ਬਿਮਾਰੀ ਦੀ, ਜਿਹਨੂੰ ਮਰੋੜੀ ਰੋਗ ਵੀ ਕਹਿੰਦੇ ਨੇ। ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਹਰ ਇੱਕ ਦੇ ਘਰ ਦੇ ਵਿੱਚ ਜਿਵੇਂ ਪੌਦੇ ਲਾਏ ਹੁੰਦੇ ਨੇ, ਮਿਰਚਾਂ ਦੇ ਪੌਦੇ ਲਾਏ ਹੁੰਦੇ ਨੇ ਜਾਂ ਟਮਾਟਰ ਦੇ ਜਾਂ ਕਾਲੀ ਤੋਰੀ ਜਾਂ ਪਪੀਤਾ, ਹੋਰ ਇਹੋ ਜਿਹੇ ਕਈ ਪੌਦਿਆਂ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਬਿਮਾਰੀ ਆਉਂਦੀ ਹੈ, ਜਿਹਨੂੰ ਕਹਿੰਦੇ ਨੇ ਪੱਤਾ ਲਵੇਟ ਤੇ ਮਰੋੜੀ ਰੋਗ ਵੀ ਕਹਿ ਦਿੰਦੇ ਨੇ। ਇਹ ਜਿਹੜਾ ਰੋਗ ਹੈ ਜੀ, ਇਹ ਜਦੋਂ ਰੋਗ ਆਉਂਦਾ ਤਾਂ ਆਪਾਂ ਦੇਖ ਸਕਦੇ ਹਾਂ ਵੀ ਜਿਵੇਂ ਆਹ ਦੇਖਦੇ ਹਾਂ ਆਪਾਂ ਵੀ ਪੱਤਾ ਜਿਵੇਂ ਲਵੇਟਿਆ ਜਾਂਦਾ ਤੇ ਉਦੋਂ ਬਾਅਦ ਜਿਹੜੀ ਇਹ ਬਿਮਾਰੀ ਵੱਧਦੀ ਵੱਧਦੀ ਤੇ ਜਿਹੜਾ ਪੌਦਾ ਹੁੰਦਾ ਉਹ ਬਿਲਕੁਲ ਸੁੰਗੜ ਜਾਂਦਾ ਹੈ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਜੇਕਰ ਜਿਹੜਾ ਵਾਇਰਸ ਹੈ ਜੇਕਰ ਇੱਕ ਪੌਦੇ ਦੇ ਵਿੱਚ ਆ ਜੇ ਤਾਂ ਫਿਰ ਜਿੰਨੇ ਨਾਲ ਪੌਦੇ ਹੁੰਦੇ ਨੇ ਉਹਨਾਂ ਸਾਰਿਆਂ ਦੇ ਵਿੱਚ ਇਹ ਵਾਇਰਸ ਆ ਜਾਂਦਾ ਹੈ। ਤੇ ਉਸ ਦੇ ਨਾਲ ਜਿਹੜਾ ਫਿਰ ਆਪਣਾ ਪੌਦਾ ਹੁੰਦਾ ਉਹਨੂੰ ਫਲ ਵੀ ਨਹੀਂ ਲੱਗਦਾ ਤੇ ਜਿਹੜੇ ਫੁੱਲ ਲੱਗਦੇ ਨੇ ਉਹ ਫੁੱਲ ਝੜ ਕੇ ਤੇ ਡਿੱਗ ਜਾਂਦੇ ਨੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਇਹਦੀ ਰੋਕਥਾਮ ਲਈ ਇੱਕ ਬਹੁਤ ਹੀ ਵਧੀਆ ਤੇ ਬਿਲਕੁਲ ਮਤਲਬ ਲਾ ਲਓ ਘਰੇਲੂ ਨੁਕਤਾ, ਤੇ ਉਹਦੇ ਨਾਲ ਜਿਹੜੀ ਇਹ ਬਿਮਾਰੀ ਹੈ ਬਿਲਕੁਲ ਖਤਮ ਹੋ ਜਾਏਗੀ ਤੇ ਉਦੋਂ ਮੁੜ ਕੇ ਬਾਅਦ ਦੇ ਵਿੱਚ ਜਿਹੜੇ ਤੁਹਾਡੇ ਵੀ ਪੌਦੇ ਨੇ ਉਹਨਾਂ ਵਿੱਚ ਇਹ ਪ੍ਰੋਬਲਮ ਨਾ ਆਏਗੀ। ਤੇ ਜਿਹੜਾ ਆਪਾਂ ਫਾਰਮੂਲਾ ਤਿਆਰ ਕੀਤਾ ਜੀ, ਉਹ ਫਾਰਮੂਲਾ ਤਿਆਰ ਕੀਤਾ ਜੀ ਇਹ ਤੇ ਬਿਲਕੁਲ ਘਰੇਲੂ ਫਾਰਮੂਲਾ ਤੇ ਆਪਣੇ ਘਰ ਦੇ ਵਿੱਚੋਂ ਹੀ ਉਹ ਸਮਾਨ ਮਿਲ ਜਾਂਦਾ ਤੇ ਬਿਲਕੁਲ ਫ੍ਰੀ ਵਾਂਗੂ ਇਹ ਫਾਰਮੂਲਾ। ਤੇ ਇਹ ਜਿਹੜਾ ਫਾਰਮੂਲਾ ਇਹਦਾ ਆਪਾਂ ਪੌਦਿਆਂ ਤੇ ਕਰਨਾ ਹੈ ਜੀ ਛਿੜਕਾਓ, ਤੇ ਇਹਦਾ ਛਿੜਕਾਓ ਕਰਨ ਨਾਲ ਜਿਹੜੇ ਤੁਹਾਡੇ ਬੂਟੇ ਨੇ ਜਾਂ ਪੌਦੇ ਨੇ ਬਿਲਕੁਲ ਤੰਦਰੁਸਤ ਹੋ ਜਾਣਗੇ, ਉਹਨਾਂ ਨੂੰ ਵਧੀਆ ਫਲ ਲੱਗੂਗਾ ਤੇ ਫੁੱਲ ਵੀ ਨਹੀਂ ਝੜਦੇ। ਤੇ ਇਹ ਬਹੁਤ ਹੀ ਜ਼ਿਆਦਾ ਕਾਮਯਾਬ ਤਰੀਕਾ ਹੈ ਤੇ ਤੁਸੀਂ ਵੀ ਇਹਨੂੰ ਇੱਕ ਵਾਰੀ ਜੇਕਰ ਤੁਹਾਡੇ ਪੌਦਿਆਂ ਨੂੰ ਇਹ ਬਿਮਾਰੀ ਆ ਚੁੱਕੀ ਹੈ ਤਾਂ ਤੁਸੀਂ ਉਹਦੇ ਤੇ ਵਰਤ ਸਕਦੇ ਹੋ, ਤਾਂ ਬਹੁਤ ਹੀ ਵਧੀਆ ਫਾਰਮੂਲਾ ਹੈ। ਤੇ ਆਜੋ ਜੀ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਹ ਫਾਰਮੂਲਾ ਕਿਵੇਂ ਤਿਆਰ ਕੀਤਾ ਹੈ ਤੇ ਤੁਸੀਂ ਵੀ ਸਿੱਖ ਕੇ ਤੇ ਇਹਦਾ ਛਿੜਕਾਓ ਕਰ ਸਕਦੇ ਹੋ। ਤੇ ਆਜੋ ਜੀ। ਤੇ ਜਿਹੜਾ ਆਪਾਂ ਫਾਰਮੂਲਾ ਤਿਆਰ ਕਰਨਾ ਹੈ ਜੀ, ਤੇ ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦੀ ਹੈ ਜੀ ਇਹ ਲੱਸੀ। ਲੱਸੀ ਜੇ ਚਾਰ ਪੰਜ ਦਿਨ ਪੁਰਾਣੀ ਜਾਂ ਛੇ ਦਿਨ ਜਿੰਨੀ ਵੀ ਪੁਰਾਣੀ ਹੋਵੇ ਤਾਂ ਵਧੀਆ, ਜੇ ਤਾਜ਼ੀ ਮਿਲ ਜੇ ਤਾਂ ਤਾਂ ਵੀ ਕੋਈ ਚੱਕਰ ਨਹੀਂ। ਤੇ ਇਹ ਲੈ ਲਈ ਜੀ ਆਪਾਂ ਲੱਸੀ। ਤੇ ਦੂਜੀ ਚੀਜ਼ ਆਪਾਂ ਲੈਣੀ ਹੈ ਜੀ, ਉਹ ਲੈਣੀ ਹੈ ਜੀ ਇਹ ਬਿਜਲੀ ਦੀ ਤਾਰ। ਇਹ ਤਾਰ ਲੈਣੀ ਹੈ ਜੀ ਘੱਟੋ ਘੱਟ ਫੁੱਟ, ਡੇਢ ਫੁੱਟ ਜਾਂ ਦੋ ਫੁੱਟ ਵੀ ਤੁਸੀਂ ਲੈ ਸਕਦੇ ਹੋ। ਤੇ ਇਹ ਤਾਰ ਲੈਣ ਤੋਂ ਬਾਅਦ ਤੁਸੀਂ ਤਾਰ ਦਾ ਕੀ ਕਰਨਾ ਹੈ, ਇਸ ਤਾਰ ਨੂੰ ਜੀ ਛਿੱਲ ਲੈਣਾ ਹੈ। ਤੇ ਤਾਰ ਨੂੰ ਛਿੱਲ ਕੇ ਤੇ ਉਦੋਂ ਬਾਅਦ ਉਹਦੇ ਵਿੱਚੋਂ ਇਸ ਤਰ੍ਹਾਂ ਜੀ ਕੋਪਰ ਨਿਕਲ ਆਏਗਾ, ਜਿਵੇਂ ਤੁਸੀਂ ਵੇਖ ਸਕਦੇ ਹੋ ਵਿੱਚੋਂ ਤਾਰ ਤੇ ਕੋਪਰ ਨਿਕਲ ਆਏਗਾ। ਤੇ ਉਦੋਂ ਬਾਅਦ ਤੁਸੀਂ ਕੀ ਕਰਨਾ ਹੈ ਜੀ, ਕੋਪਰ ਕੱਢ ਕੇ ਤੇ ਇਹਦੀ ਇਸ ਤਰ੍ਹਾਂ ਜੀ ਆਪਾਂ ਬਣਾ ਲੈਣੀ ਹੈ ਜੀ ਗੋਲੀ।
ਇਹਨੂੰ ਇਸ ਤਰ੍ਹਾਂ ਮਰੋੜ ਕੇ ਤੇ ਇਹ ਜਿਹੜੀ ਤਾਰ ਹੈ ਇਹਦੀ ਆਪਾਂ ਇਸ ਤਰ੍ਹਾਂ ਮਤਲਬ ਘੁੱਟ ਕੇ ਜਾਂ ਆਪਾਂ ਹਥੌੜੀ ਦੇ ਨਾਲ ਇਹਨੂੰ ਕੁੱਟ ਵੀ ਸਕਦੇ ਹਾਂ ਤੇ ਆਪਾਂ ਬਣਾ ਲੈਣੀ ਹੈ ਜੀ ਇਹਦੀ ਐਵੇਂ ਇਹਦੀ ਬਿਲਕੁਲ ਗੋਲ ਗੋਲੀ ਬਣਾ ਲੈਣੀ ਹੈ ਜੀ। ਗੋਲੀ ਬਣਾਉਣ ਤੋਂ ਬਾਅਦ ਆਪਾਂ ਲੈਣੀ ਹੈ ਜੀ ਇਹੀ ਲੱਸੀ। ਤੇ ਲੱਸੀ ਜਿਵੇਂ ਆਪਾਂ ਕਿਹਾ ਵੀ ਲੀਟਰ ਡੇਢ ਲੀਟਰ ਲੱਸੀ ਹੋਵੇ ਤੇ ਇਹ ਜਿਹੜੀ ਆਪਾਂ ਤਾਰ ਹੈ ਇਹਦੇ ਵਿੱਚ ਇਸ ਤਰ੍ਹਾਂ ਪਾ ਕੇ ਤੇ ਉੱਪਰੋਂ ਕਰ ਦੇਣਾ ਜੀ ਇਹ ਢੱਕਣ ਬੰਦ। ਤੇ ਹੁਣ ਜਦੋਂ ਆਪਾਂ ਮਤਲਬ ਇਹ ਤਰੀਕਾ ਅਜਮਾ ਲਿਆ ਤੇ ਇਹ ਘੱਟੋ ਘੱਟ ਜਿਹੜੀ ਇਹ ਲੱਸੀ ਹੈ ਜਿਹਦੇ ਵਿੱਚ ਆਪਾਂ ਮਤਲਬ ਇਹ ਵਾਇਰ ਸੁੱਟੀ ਹੈ ਕਾਪਰ ਦੀ, ਇਹਨੂੰ ਦਸ ਦਿਨ ਰੱਖਣਾ ਹੈ ਜੀ। ਦਸ ਦਿਨ ਰੱਖਣ ਤੋਂ ਬਾਅਦ ਸਵੇਰੇ ਸ਼ਾਮ ਇਹਨੂੰ ਇਸ ਤਰ੍ਹਾਂ ਹਿਲਾ ਲੈਣਾ ਜੀ। ਹਿਲਾਉਣ ਤੋਂ ਬਾਅਦ ਇਹ ਦਸ ਗਿਆਰਾਂ ਦਿਨਾਂ ਬਾਅਦ ਜਿਹੜਾ ਇਹ ਘੋਲ ਹੈ ਤੇ ਤੁਹਾਡਾ ਤਿਆਰ ਹੋ ਜਾਏਗਾ। ਤੇ ਜਿਹੜਾ ਮਤਲਬ ਇਹ ਕਾਪਰ ਹੈ, ਕਾਪਰ ਆਕਸਾਈਡ ਇਹਦੇ ਵਿੱਚ ਆ ਜਾਏਗੀ। ਤਾਂ ਜਿਹੜਾ ਇਹ ਫਾਰਮੂਲਾ ਹੈ, ਇਹ ਕੀਟਨਾਸ਼ਕ ਬਹੁਤ ਹੀ ਵਧੀਆ ਫਾਰਮੂਲਾ ਤਿਆਰ ਹੋ ਜਾਏਗਾ। ਤੇ ਬਾਕੀ ਜਦੋਂ ਆਪਾਂ ਇਹ ਦਸ ਗਿਆਰਾਂ ਦਿਨ ਲੰਘ ਗਏ ਜੀ, ਇਹ ਘੋਲ ਜਿਵੇਂ ਆਪਾਂ ਦੱਸਿਆ ਵੀ ਕੀਟਨਾਸ਼ਕ ਤਿਆਰ ਹੋ ਜਾਊਗਾ ਤੇ ਇਹ ਇਸ ਤਰ੍ਹਾਂ ਰੰਗ ਬਦਲ ਜੂਗਾ ਜੀ। ਜਿਹੜਾ ਇਹਦਾ ਰੰਗ ਹੈ, ਜਦੋਂ ਇਹਦੇ ਵਿੱਚ ਕੋਪਰ ਆਪਾਂ ਪਾ ਦਾਂਗੇ ਜਿਵੇਂ ਆਪਾਂ ਦੱਸਿਆ ਸੀ ਲੱਸੀ ਦੇ ਵਿੱਚ, ਤੇ ਦਸ ਗਿਆਰਾਂ ਦਿਨ ਹੋ ਜਾਣਗੇ ਜਾਂ ਉਦੋਂ ਪਹਿਲਾਂ ਹੀ ਥੋੜ੍ਹਾ ਥੋੜ੍ਹਾ ਰੰਗ ਬਦਲਣ ਲੱਗ ਜੂਗਾ। ਤੇ ਜਿਹੜਾ ਮਤਲਬ ਇਹ ਲੱਸੀ ਦਾ ਆਪਾਂ ਰੰਗ ਦੇਖ ਰਹੇ ਹਾਂ, ਇਸ ਤਰ੍ਹਾਂ ਦਾ ਹਰਾ ਹਰਾ ਜਿਹਾ ਰੰਗ ਹੋ ਜੂਗਾ ਤੇ ਇਹ ਇਸ ਤਰ੍ਹਾਂ ਜਿਹੜਾ ਘੋਲ ਹੈ ਜੀ, ਇਹ ਤਿਆਰ ਹੋ ਜੂਗਾ ਜੀ। ਤੇ ਹੁਣ ਆਪਾਂ ਦੱਸਦੇ ਹਾਂ ਜੀ ਇਹਨੂੰ ਵਰਤਣ ਦਾ ਤਰੀਕਾ, ਤੁਸੀਂ ਇਹਨੂੰ ਕਿਵੇਂ ਵਰਤਣਾ ਹੈ। ਇਹਨੂੰ ਤੁਸੀਂ ਐਵੇਂ ਵਰਤਣਾ ਹੈ ਵੀ ਜਿਵੇਂ ਲਾ ਲਓ ਵੀ ਆਪਾਂ ਪੌਦੇ ਲਾ ਦਿੰਦੇ ਹਾਂ ਮਿਰਚਾਂ ਦੇ, ਟਮਾਟਰ ਦੇ ਜਾਂ ਹੋਰ ਕਾਸੇ ਦੇ। ਜਦੋਂ ਪੌਦਾ ਪੰਜ ਤੋਂ ਛੇ ਇੰਚ ਦਾ ਹੋ ਜਾਊਗਾ ਤਾਂ ਤੁਸੀਂ ਇਹਦੇ ਉੱਪਰ ਇਹਦਾ ਮਤਲਬ ਛਿੜਕਾਓ ਕਰਨਾ ਹੈ। ਤੇ ਜਿਹੜਾ ਉਹ ਛਿੜਕਾਓ ਕਰਨਾ, ਜਿਹੜੇ ਲਾ ਲਓ ਵੀ ਨਵੇਂ ਪੌਦੇ ਨੇ ਜਾਂ ਲਾ ਲਓ ਵੀ ਜਿਹੜੇ ਪੌਦਿਆਂ ਨੂੰ ਨਹੀਂ ਬਿਮਾਰੀ, ਆਪਾਂ ਸ਼ੁਰੂ ਤੋਂ ਜਿਵੇਂ ਇਸਤੇਮਾਲ ਕਰਨੀ ਹੈ, ਤੇ ਉਹਦੇ ਲਈ ਚਾਹੀਦਾ ਜੀ ਦੋ ਸੌ ਐਮ ਐਲ ਜਿਹੜਾ ਆਪਾਂ ਇਹ ਘੋਲ ਤਿਆਰ ਕੀਤਾ ਹੈ ਤੇ ਅੱਧਾ ਲੀਟਰ ਪਾਣੀ ਦੇ ਵਿੱਚ ਪਾ ਕੇ ਤੇ ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ। ਤੇ ਜੇਕਰ ਜਿਵੇਂ ਆਪਾਂ ਦੇਖਦੇ ਹਾਂ ਵੀ ਜਿਹੜੇ ਪੌਦੇ ਨੇ, ਵੀ ਜਿਹੜੇ ਪੌਦਿਆਂ ਨੂੰ ਪੱਤਾ ਲਵੇਟ ਜਾਂ ਮਰੋੜੀ ਦੀ ਬਿਮਾਰੀ ਪੈ ਚੁੱਕੀ ਹੈ, ਤੇ ਉਹਦੇ 'ਤੇ ਤੁਸੀਂ ਇਸਤੇਮਾਲ ਹੋਰ ਤਰੀਕੇ ਕਰਨਾ ਹੈ। ਉਹਦੇ ਲਈ ਤੁਸੀਂ ਕੀ ਕਰਨਾ ਹੈ, ਮਤਲਬ ਅੱਧਾ ਲੀਟਰ ਹੀ ਇਹ ਘੋਲ ਲੈਣਾ ਹੈ ਤੇ ਅੱਧਾ ਲੀਟਰ ਹੀ ਪਾਣੀ ਲੈਣਾ ਹੈ ਤੇ ਉਹਦੇ ਵਿੱਚ ਪਾ ਕੇ ਤੇ ਤੁਸੀਂ ਮਤਲਬ ਇਹਨੂੰ ਇਸਤੇਮਾਲ ਕਰ ਸਕਦੇ ਹੋ। ਤੇ ਜਿਵੇਂ ਆਪਾਂ ਵੈਸੇ ਇਸਤੇਮਾਲ ਕਰਨਾ ਹੈ ਤਾਂ ਇਹਨੂੰ ਤੁਸੀਂ ਜਿਵੇਂ ਦੱਸਿਆ ਜੀ ਦੋ ਸੌ ਐਮ ਐਲ ਆਪਾਂ ਜਿਹੜਾ ਘੋਲ ਤਿਆਰ ਕੀਤਾ ਤੇ ਅੱਧਾ ਲੀਟਰ ਪਾਣੀ ਲੈ ਕੇ ਤੇ ਹਫ਼ਤੇ ਦੇ ਵਿੱਚ ਇੱਕ ਵਾਰੀ ਆਪਣੇ ਪੌਦਿਆਂ ਤੇ, ਜਿਵੇਂ ਮਿਰਚਾਂ ਦੇ ਪੌਦੇ ਹੋ ਗਏ, ਟਮਾਟਰ ਦੇ, ਜਾਂ ਜਿਹੜੀ ਜਿਹੜੇ ਪੌਦਿਆਂ ਨੂੰ ਜ਼ਿਆਦਾ ਪੱਤਾ ਲਵੇਟ ਦੀ ਬਿਮਾਰੀ ਪੈਂਦੀ ਹੈ, ਹਫ਼ਤੇ 'ਚ ਇੱਕ ਵਾਰੀ ਆਪਾਂ ਇਹਦਾ ਸਪਰੇਅ ਕਰ ਸਕਦੇ ਹਾਂ।
ਤੇ ਹੁਣ ਆਪਾਂ ਦੱਸਦੇ ਹਾਂ ਵੀ ਜਿਵੇਂ ਮਤਲਬ ਇਹ ਤਾਂ ਚਲੋ ਅਸੀਂ ਥੋੜ੍ਹਾ ਦਿਖਾਇਆ ਵੀ ਜਿਵੇਂ ਤੁਸੀਂ ਜ਼ਿਆਦਾ ਘੋਲ ਤਿਆਰ ਕਰਕੇ ਰੱਖਣਾ ਚਾਹੁੰਦੇ ਹੋ ਤੇ ਜਿਵੇਂ ਆਪਣੇ ਘਰ ਵਿੱਚ ਕਈ ਵਾਰ ਕੌਪਰ ਦੇ ਕੋਈ ਮਤਲਬ ਗਲਾਸ ਜਾਂ ਜੱਗ ਜਾਂ ਹੋਰ ਚੀਜ਼ਾਂ ਹੁੰਦੀਆਂ ਨੇ, ਉਹ ਜ਼ਿਆਦਾ ਲੱਸੀ ਤੁਸੀਂ ਕਿਸੇ ਕਿਸੇ ਡਰੰਮ ਦੇ ਵਿੱਚ ਪਾ ਕੇ ਜਾਂ ਹੋਰ ਕਿਸੇ ਚੀਜ਼ 'ਚ ਤਾਂ ਘੋਲ ਤੁਸੀਂ ਜ਼ਿਆਦਾ ਵੀ ਤਿਆਰ ਕਰ ਸਕਦੇ ਹੋ। ਤੇ ਇੱਕ ਗੱਲ ਹੋਰ ਹੈ ਜੀ, ਜਿਵੇਂ ਹੁਣ ਇਹ ਘੋਲ ਹੈ, ਇਹ ਜਿੰਨਾ ਪੁਰਾਣਾ ਹੋਈ ਜਾਊਗਾ ਇਹਦਾ ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਔਰਗੈਨਿਕ ਹੈ, ਇਹਦਾ ਕੋਈ ਨੁਕਸਾਨ ਨਹੀਂ। ਜਿਵੇਂ ਆਪਾਂ ਦੇਖਦੇ ਹਾਂ ਵੀ ਦੂਜੇ ਕੀਟਨਾਸ਼ਕ ਆਪਾਂ ਕੋਈ ਕੈਮੀਕਲ ਵਰਤਦੇ ਹਾਂ ਤਾਂ ਉਹਨਾਂ ਦੀ ਐਕਸਪਾਇਰੀ ਡੇਟ ਹੁੰਦੀ ਹੈ, ਤੇ ਉਦੋਂ ਬਾਅਦ ਜਿਹੜਾ ਮਤਲਬ ਐਕਸਪਾਇਰੀ ਡੇਟ ਤੋਂ ਬਾਅਦ ਜੇਕਰ ਆਪਾਂ ਉਹ ਦਵਾਈ ਜਾਂ ਕੈਮੀਕਲ ਵਰਤਦੇ ਹਾਂ ਸਪਰੇਅ, ਤਾਂ ਉਹ ਜ਼ਹਿਰ ਬਣ ਜਾਂਦੀ ਹੈ ਤਾਂ ਹੋਰ ਵੀ ਖਤਰਨਾਕ ਹੋ ਜਾਂਦੀ ਹੈ। ਪਰ ਇਹ ਜਿਹੜਾ ਇਹ ਆਪਣਾ ਘਰੇਲੂ ਨੁਕਤਾ, ਇਹ ਜਿੰਨਾ ਪੁਰਾਣਾ ਹੋਈ ਜਾਏਗਾ ਜੀ, ਇਹ ਹੋਰ ਵਧੀਆ ਹੋਰ ਵਧੀਆ ਤਾਂ ਹੋਰ ਲਾਭਦਾਇਕ ਪੌਦਿਆਂ ਲਈ ਹੋਏਗਾ। ਤੇ ਆਪਾਂ ਜਿਵੇਂ ਦੇਖਦੇ ਹਾਂ ਵੀ ਜਦੋਂ ਤੁਸੀਂ ਇਹਨੂੰ ਇਸਤੇਮਾਲ ਕਰੋਗੇ ਆਪਣੇ ਪੌਦਿਆਂ ਤੇ, ਤਾਂ ਪੌਦੇ ਨੇ ਜਿਹੜੇ ਬਿਲਕੁਲ ਐਨ ਤੰਦਰੁਸਤ ਹੋ ਜਾਣਗੇ, ਬਿਲਕੁਲ ਸਾਫ਼ ਹੋ ਜਾਣਗੇ, ਕੋਈ ਉੱਤੇ ਪੱਤਾ ਲਵੇਟ ਦੀ ਬਿਮਾਰੀ ਜਾਂ ਮਰੋੜੀ ਦੀ ਬਿਮਾਰੀ ਨਹੀਂ ਰਹੇਗੀ ਤੇ ਬਿਲਕੁਲ ਜਿਹੜਾ ਫਲ ਹੈ ਉਹ ਵੀ ਲੱਗੂਗਾ, ਝੜਦਾ ਨਹੀਂ ਤੇ ਫਲ ਵੀ ਪੂਰਾ ਬਣ ਕੇ ਤਿਆਰ ਹੋ ਜਾਊਗਾ। ਤੇ ਇਸ ਕਰਕੇ ਤੁਸੀਂ ਇਹਦਾ ਮਤਲਬ ਇਸਤੇਮਾਲ ਕਰ ਸਕਦੇ ਹੋ, ਸਪਰੇਅ ਕਰ ਸਕਦੇ ਹੋ, ਤੁਸੀਂ ਆਪ ਹੀ ਦੇਖੋਗੇ ਵੀ ਬਹੁਤ ਹੀ ਜ਼ਿਆਦਾ ਕਾਮਯਾਬ ਫਾਰਮੂਲਾ ਹੈ ਤੇ ਬਹੁਤ ਹੀ ਵਧੀਆ ਘਰੇਲੂ ਫਾਰਮੂਲਾ ਹੈ ਜੀ। ਤੇ ਹੁਣ ਆਪਾਂ ਮਤਲਬ ਤੁਹਾਨੂੰ ਇਹਦੀ ਦਿੱਤੀ ਜਾਣਕਾਰੀ, ਤਾਂ ਤੁਸੀਂ ਇਹਨੂੰ ਆਪਣੇ ਘਰ ਦੇ ਵਿੱਚ ਬਣਾ ਸਕਦੇ ਹੋ। ਤਾਂ ਨਵੀਂ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।